G, P D one, P D two, zone chairman, region chairman, district chairman, ਕੱਲੇ ਕੱਲੇ ਲਾਇਨ ਮੈਂਬਰ ਦਾ, ਜਿਨ੍ਹਾਂ ਨੇ ਇੰਨੇ ਪੈਸੇ ਇਕੱਠੇ ਕਰਕੇ ਇੱਕ ਨਵਾਂ ਇਤਿਹਾਸ ਰਚਿਆ। Welcome home, ਮੈਂ ਜੇ ਕਹਿ ਲਵਾਂ ਪੰਦਰਾਂ ਸਾਲ ਤੋਂ ਬਾਅਦ ਇਸ ਦਾ welcome home ਹੋਇਆ। ਇਹ ਸਾਰੀ ਗੁਰੂ ਦੀ ਕਿਰਪਾ ਤੇ ਸੰਤ ਬਾਬਾ ਪ੍ਰੇਮ ਸਿੰਘ ਦੀ ਕਿਰਪਾ। ਮੈਂ ਉਹਨਾਂ ਦੀ ਕਿਰਪਾ ਸਦਕਾ ਹੀ ਇਹ ਸਾਰਾ। ਹੁਣ ਪਰਮਾਤਮਾ ਸੰਤ ਬਾਬਾ ਪ੍ਰੇਮ ਸਿੰਘ ਇੰਨੀ ਮੇਰੇ ਤੇ ਕਿਰਪਾ ਕਰਨ ਤਾਂ ਆਪਾਂ ਤਿੰਨ ਸੌ ਇੱਕੀ ਡੀ ਡਿਸਟ੍ਰਿਕਟ ਦੇ ਸਾਰੇ ਰਿਕਾਰਡ ਤੋੜ ਦਈਏ। ਉਹ ਰਿਕਾਰਡ ਤਾਂ ਟੁੱਟਣੇ ਨੇ ਜੇ ਕੱਲਾ ਕੱਲਾ ਲਾਇਨ ਮੈਂਬਰ ਮੇਰਾ ਸਾਥ ਦੇਵੇ। ਅੱਜ ਧਿਆ ਲਵੇ ਤੇ ਜੋ ਵੀ ਆਪਾਂ ਖਰਚਾ ਕਰਦੇ ਅੱਗੋਂ ਡਬਲ ਕਰਨਾ ਹੈ। ਕੁਛ ਕਰਨ ਦਾ ਇਰਾਦਾ ਹੈ, ਆਪਾਂ ਮਾਨਵਤਾ ਦੀ ਸੇਵਾ ਕਰਨੀ ਹੈ, ਲੋੜਵੰਦ ਸੱਜਣ ਦੀ ਸੇਵਾ ਕਰਨੀ ਹੈ। ਇਹ ਤੋਂ ਵੱਡੀ ਹੋਰ ਕੋਈ ਸੇਵਾ ਨਹੀਂ। ਮੈਂ ਤੇ ਇੱਕ ਸੇਵਾ ਵਾਸਤੇ ਤੁਹਾਡਾ ਸੇਵਾਦਾਰ ਬਣ ਕੇ ਤੁਹਾਡੀ ਸੇਵਾ ਵਿੱਚ ਆਇਆ, ਤੁਹਾਡੇ ਕੋਲ ਸੇਵਾ ਮੰਗਦਾ, ਆਪਣੇ ਵਾਸਤੇ ਨਹੀਂ, ਲੋੜਵੰਦ ਸੱਜਣ ਵਾਸਤੇ, ਜਿਹਨੂੰ ਵਾਕਿਆ ਲੋੜ ਤੁਸੀਂ ਮਹਿਸੂਸ ਕਰਦੇ ਹੋ, ਉੱਦਾਂ ਦੀ ਆਪਾਂ ਸੇਵਾ ਕਰੀਏ। ਜਿਹੜੇ ਮੇਰੇ ਵੀਰ ਰਾਜੀ ਨੇ, ਬੇਗੋਵਾਲ ਇੱਕ ਐਨ ਆਰ ਇਲਾਕਾ ਹੈ, ਮੈਂ ਸਾਰੇ ਬੇਗੋਵਾਲ ਨੂੰ ਅਪੀਲ ਕਰਦਾ ਆਪਾਂ ਐਮ ਜੀ ਐਫ ਬਣੀਏ। ਉਹ ਬਹੁਤ ਹੀ ਲੋੜਵੰਦ ਸੱਜਣਾ ਵਾਸਤੇ ਉਹ ਪੈਸਾ ਲੱਗਦਾ ਹੈ। ਦੁਨੀਆ 'ਚ ਕਿਤੇ ਵੀ ਕੋਈ ਆਫਤ ਆਵੇ, ਉਹ ਐਮ ਜੀ ਐਫ ਦਾ ਪੈਸਾ ਲੱਗਦਾ ਹੈ। ਉਹ ਪੈਸਾ ਬੜੇ ਭਲੇ ਕੰਮ ਲਈ ਜਾਂਦਾ ਹੈ। ਉਹਦੇ ਵਾਸਤੇ ਮੇਰਾ ਜਿਹੜਾ ਚੇਅਰਮੈਨ ਬਣਾਇਆ, ਪੰਜ ਹਜ਼ਾਰ ਰੁਪਈਆ ਉਹ ਦੇਗਾ, ਜਿਹੜਾ ਰੀਜਨ ਮੈਂਬਰ ਬਣੇਗਾ ਜੀ, ਐਮ ਜੀ ਐਫ ਬਣੇਗਾ, ਪੰਜ ਹਜ਼ਾਰ ਰੁਪਈਆ ਮੈਂ ਆਪਣੇ ਵੱਲੋਂ ਦੇਵਾਂਗਾ। ਬਾਕੀ ਸੰਤ ਬਾਬਾ ਪ੍ਰੇਮ ਸਿੰਘ ਨੇ ਸਕੂਲਾਂ ਵਾਸਤੇ ਕੰਮ ਕੀਤੇ ਸੀ। ਜਿਹੜਾ ਕਲੱਬ ਸਕੂਲਾਂ ਵਿੱਚ ਵੱਧ ਤੋਂ ਵੱਧ ਕੰਮ ਕਰੇਗਾ, ਇੱਕ ਲੱਖ ਰੁਪਏ ਦਾ ਇਨਾਮ ਮੈਂ ਆਪਣੇ ਵੱਲੋਂ ਉਹਨੂੰ ਦੇਵਾਂਗਾ।
ਮਾ- ਮਾਨ- ਮਾਨਵਤਾ ਦੀ ਸੇਵਾ ਦੇ ਲਈ ਜੋ ਸਲੋਗਨ ਦਿੱਤਾ, ਇਹ ਮਾਨਵਤਾ ਦੀ ਸੇਵਾ ਦਾ ਦੇ ਲਈ ਜੋ ਸਲੋਗਨ ਦਿੱਤਾ ਇਸ ਸਾਲ ਮੇਰੇ ਡਿਸਟ੍ਰਿਕਟ ਗਵਰਨਰ ਲਾਇਨ ਰਛਪਾਲ ਸਿੰਘ ਬੱਚਾ ਜੀ ਵੀ ਦਾ ਇੰਨਾ ਪਿਆਰ ਡਿਸਟ੍ਰਿਕਟ ਦੇ ਵਿੱਚ, Punjab, ਜੰਮੂ ਕਸ਼ਮੀਰ, ਹਿਮਾਚਲ ਤੋਂ ਵੱਖ-ਵੱਖ ਕਲੱਬਾਂ ਅੱਜ ਪੂਰੇ ਡਿਸਟ੍ਰਿਕਟ ਤੋਂ ਬੇਗੋਵਾਲ ਦੇ ਵਿੱਚ ਮੇਰੇ ਹਿਸਾਬ ਨਾਲ ਅੱਜ ਪਹਿਲੀ ਵਾਰ ਜਿਹੜੇ ਕਈ ਦੋਸਤ ਅੱਜ ਫਸਟ ਟਾਈਮ ਇੱਥੇ ਪਹੁੰਚੇ ਨੇ, ਕਿਉਂਕਿ ਲਾਇਨ ਰਛਪਾਲ ਸਿੰਘ ਬੱਚਾ ਜੀ ਵੀ ਜੀ ਦੇ ਮਨ 'ਚ ਸ਼ਾ- ਖਾਹਿਸ਼ ਹੈ ਕਿ ਡਿਸਟ੍ਰਿਕਟ ਨਹੀਂ, ਪੂਰੇ ਇੰਟਰਨੈਸ਼ਨਲ ਦੇ ਵਿੱਚ ਲਾਇਨਸ ਕਲੱਬ ਤਿੰਨ ਸੌ ਇੱਕੀ ਡੀ ਬੇਗੋਵਾਲ ਦਾ ਝੰਡਾ ਪੂਰੇ ਦੁਨੀਆ ਦੇ ਵਿੱਚ ਬੁਲੰਦ ਹੋਵੇ ਤੇ ਉਹਦੇ ਲਈ ਤੁਸੀਂ ਸਾਰੇ ਦੋਸਤ ਰਲ ਕੇ ਇਸੇ ਤਰ੍ਹਾਂ ਮੇਰੇ ਗਵਰਨਰ ਦਾ ਸਾਥ ਦਿਓ। ਸੋ ਮੈਂ ਐਜ਼ ਚੇਅਰਮੈਨ ਫੰਕਸ਼ਨ ਸਾਰੇ ਪ੍ਰੈਸ ਵਾਲੇ ਦੋਸਤ ਔਰ ਜਿੰਨੇ ਵੀ ਸਾਡੇ ਲਾਇਨ ਦੋਸਤ, ਗੈਸਟ, ਖਾਸ ਤੌਰ ਤੇ ਸੁਖਪਾਲ ਖਹਿਰਾ ਜੀ ਆਏ ਨੇ, ਸਾਰੇ ਲਾਇਨ ਦੋਸਤਾਂ ਦਾ, ਸਾਰੇ ਦੋਸਤਾਂ ਦਾ, ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ। ਪ੍ਰੈਸ ਵਾਲੇ ਦੋਸਤ ਜਿਹੜੇ ਬੇਗੋਵਾਲ ਤੇ ਨੇ, ਇਹ ਪਹਿਲਾਂ ਵੀ ਲਾਇਨ ਰਛਪਾਲ ਸਿੰਘ ਬੱਚਾ ਜੀ ਵੀ ਦੇ ਜਿਹੜੇ ਸੇਵਾ ਦੇ ਕੰਮ ਆ, ਉਹਨਾਂ ਨੂੰ ਇੰਟਰਨੈਸ਼ਨਲ ਦੇ ਵਿੱਚ ਇਸ ਪ੍ਰੈਸ ਵਾਲੇ ਦੋਸਤਾਂ ਨੇ ਹੀ ਭੇਜੇ ਨੇ। ਸੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਬਹੁਤ ਬਾਜਵਾ, ਦੋ ਕੁ ਬੋਲਣਾ।
ਹਾਂਜੀ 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 ਹਾਂਜੀ।
ਗੱਲ ਕੀਤੀ ਜਾਵੇ, ਰਛਪਾਲ ਜੀ ਨੇ ਬੜਾ ਲੰਬਾ ਸਮਾਂ ਕੰਮ ਕੀਤਾ ਆ ਔਰ ਜੇਕਰ ਕੰਮ ਦੀ ਗੱਲ ਕੀਤੀ ਜਾਵੇ ਤੇ ਕਿਹੜੇ ਖਾਸ ਕੰਮ ਆ ਜਿਹੜੇ ਦੇਖਦੇ ਹੋ ਅੱਜ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ?
Food for hunger, L C I F L C I F ਦੁਨੀਆ ਦੇ ਵਿੱਚ ਕਿਤੇ ਵੀ ਅਰਥਕੁਇਕ ਜਾਂ ਹੋਰ ਦੁਰਘਟਨਾ ਹੁੰਦੀ ਹੈ, ਸਰਕਾਰਾਂ ਤੋਂ ਪਹਿਲਾਂ ਦੁਨੀਆ ਦੇ ਵਿੱਚ ਜੇ ਕੋਈ ਸੰਸਥਾ ਲੋਕਾਂ ਦੀ ਸੇਵਾ ਕਰਦੀ ਹੈ, ਉਹ ਲਾਇਨਸ ਕਲੱਬ ਹੈ। ਸਰਕਾਰ ਚੌਵੀ ਘੰਟੇ ਦੇ ਵਿੱਚ ਵਿੱਚ ਕਿਤੇ ਵੀ ਦੁਨੀਆ ਦੇ ਵਿੱਚ ਕੋਈ ਵੀ ਅਰਥਕੁਇਕ ਹੁੰਦਾ ਜਾਂ ਕੋਈ ਇਦਾਂ ਦੀ ਦੁਰਘਟਨਾ ਹੁੰਦੀ ਹੈ, ਉਹਦੇ ਵਿੱਚ ਨੰਬਰ ਇੱਕ ਸੰਸਥਾ ਇਸੇ ਕਰਕੇ ਹੈ ਲਾਇਨਸ ਕਲੱਬ, ਕਿ ਇਹ ਦੋ ਇਹ ਲਾਇਨਸ ਕਲੱਬ ਲੋੜਵੰਦਾਂ ਦੀ ਸਭ ਤੋਂ ਪਹਿਲਾਂ ਸੇਵਾ ਕਰਦੇ ਨੇ।
ਦੋ ਮਿੰਟ।
ਸੋ ਮੈਂ ਅਹ, ਕਹਾਂਗਾ ਆਪਣੇ ਡਿਸਟ੍ਰਿਕਟ ਗਵਰਨਰ ਲਾਇਨ ਰਛਪਾਲ ਸਿੰਘ ਬੱਚਾ ਜੀ ਵੀ ਜੀ।
ਮੈਂ ਇੱਕ ਗੱਲ ਭੁੱਲ ਗਿਆ। ਸਭ ਤੋਂ ਪਹਿਲਾਂ ਮੈਂ ਆਸਟ੍ਰੇਲੀਆ 'ਚ ਟ੍ਰੇਨਿੰਗ ਲੈ ਕੇ ਆਇਆ ਇੰਟਰਨੈਸ਼ਨਲ ਦੀ। ਇੰਟਰਨੈਸ਼ਨਲ ਪ੍ਰੈਜ਼ੀਡੈਂਟ ਨੂੰ ਮਿਲਿਆ, ਆਉਣ ਵਾਲਾ ਜਿਹੜਾ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਮਿਲਣਾ, ਉਹਨਾਂ ਨੂੰ ਮਿਲਿਆ। ਉਹ ਇੱਥੇ ਬੇਗੋਵਾਲ ਹੀ ਆਉਣਗੇ ਚੌਵੀ ਤਰੀਕ ਨੂੰ। ਸਾਡੇ ਤਿੰਨ ਸੌ ਇੱਕੀ ਡੀ ਦਾ ਡਿਸਟ੍ਰਿਕਟ ਦਾ ਸਭ ਤੋਂ ਵੱਡਾ ਪ੍ਰੋਜੈਕਟ, ਸੌ ਪ੍ਰੋਜੈਕਟ ਇੱਕ ਦੇ ਨਾਲ ਜਾ ਰਿਹਾ ਸੀ। ਤੇ ਮੈਂ ਖਾਸ ਕਰਕੇ ਬੇਗੋਵਾਲੇ ਵਾਲੀ ਬੈਲਟ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜੇ ਆਪਾਂ ਸੰਤ ਬਾਬਾ ਪ੍ਰੇਮ ਸਿੰਘ ਦਾ ਨਾਮ ਉੱਚਾ ਕਰਨਾ ਹੈ, ਤੇ MJF ਘੱਟੋ ਘੱਟ ਦਸ ਬੇਗੋਵਾਲ ਤੇ ਮੇਰੇ ਦੂਜੀਆਂ ਕਲੱਬਾਂ ਦੇ ਜ਼ਰੂਰ ਬਣਿਓ। ਮੇਰਾ ਇੱਕੋ ਹੀ ਮਨਸ਼ਾ ਹੈ, ਆਪਾਂ ਰਿਕਾਰਡ ਤੋੜਨਾ ਹੈ, ਸੰਤਾਂ ਦਾ ਨਾਮ ਉੱਚਾ ਕਰਨਾ ਹੈ, ਆਪਾਂ ਰਿਕਾਰਡ ਤੋੜਨਾ ਹੈ। ਦੇਖੋ, ਜਿਹੜਾ ਮੇਰਾ ਡਿਸਟ੍ਰਿਕਟ ਹੈ, ਅੱਗੇ ਚਾਰ ਸਾਲਾਂ 'ਚ ਅਠਾਰਾਂ ਹਜ਼ਾਰ ਗਿਆ MJF ਵਿੱਚ, ਪਰ ਤੁਹਾਡੀ ਕਿਰਪਾ ਨਾਲ ਪੱਚੀ MJF ਆਪਾਂ ਚੌਵੀ ਤਰੀਕ ਨੂੰ ਦੇ ਦੇਣੀ।